ਅਸੀਂ ਇਸ ਟਾਈਮ sultanpurlodhi ਦੇ ਮੰਡ ਖੇਤਰ ਦੇ ਵਿੱਚ ਖੜੇ ਹਾਂ। ਮੇਰੇ ਪਿਛਲੇ ਬੰਨੇ ਤੁਸੀਂ ਤਸਵੀਰ ਦੇਖਦੇ ਹੋ ਕਿ ਇਹ ਬੰਨ ਜਿਹੜਾ ਕੱਲ ਰਾਤੀ ਟੁੱਟ ਗਿਆ ਸੀਗਾ, ਇਹ ਬਿਆਸ ਦਰਿਆ ਦਾ ਆਰਜੀ ਬੰਨ ਟੁੱਟਣ ਕਾਰਨ ਹਜ਼ਾਰਾਂ ਏਕੜ ਫਸਲ ਜਿਹੜੀ ਆ ਉਸ ਨੇ ਪਾਣੀ ਦੀ ਚਪੇਟ ਦੇ ਵਿੱਚ ਆ ਗਈ। ਮੈਂ ਇਸ ਟਾਈਮ ਖੜਾ ਵਾਂ ਹਸੈਨਪੁਰ ਬੂਲੇ, ਚੱਕ ਪੱਤੀ, ਬੱਲੂ ਬਹਾਦਰ ਤੇ ਹੋਰ ਵੀ ਕਈ ਪਿੰਡ, ਜਿਹਦੇ ਵਿੱਚ sultanpurlodhi ਦੇ ਵਿੱਚ ਟੋਟਲ ਇਸ ਟਾਈਮ ਪੰਜ ਤੋਂ ਛੇ ਆਰਜੀ ਬੰਨ ਟੁੱਟ ਚੁੱਕੇ ਨੇ। ਇਸ ਟਾਈਮ ਇੱਕ ਤਾਜ਼ਾ ਖਬਰ ਮਿਲੀ ਆ ਕਿ ਹਾਂ ਵੀ ਕਾਲੀ ਵਈਂ ਦਾ ਜਿਹੜਾ ਆਰਜੀ ਬੰਨ ਸੀਗਾ ਕਿਸਾਨਾਂ ਵੱਲੋਂ ਲਾਇਆ ਸੀ, ਉਹ ਵੀ ਟੁੱਟਾ, ਜਿਸ ਦੇ ਨਾਲ ਕਾਫੀ ਏਕੜ ਜ਼ਮੀਨ ਜਿਹੜੀ ਆ ਫਸਲ ਉਹ ਤਬਾਹ ਹੋ ਗਈ ਆ। ਇਸ ਹਲਕੇ ਦੇ ਵਿੱਚ sultanpurlodhi ਦੀ ਜੇਕਰ ਗੱਲ ਕਰਦੇ, sultanpurlodhi ਦੇ ਪੰਜਾਹ ਤੋਂ ਪਚਵੰਜਾ ਪਿੰਡ ਜਿਹੜੇ ਆ ਹੜ੍ਹ ਪ੍ਰਭਾਵਿਤ ਉਹਨਾਂ ਦੀਆਂ ਜ਼ਮੀਨਾਂ ਵਿੱਚ ਆਈਆਂ, ਜਿਸ ਦੇ ਵਿੱਚ ਕੁਝ ਕੁ ਪਿੰਡ ਬੇਰੁਜ਼ਗਾਰ ਨੇ, ਕੁਝ ਕੁ ਪਿੰਡ ਵਸਦੇ ਨੇ ਤੇ ਉਹਨਾਂ ਦੀਆਂ ਫਸਲਾਂ। ਪਰ ਟੋਟਲ ਪਾਣੀ ਦੀ ਸਪੀਡ ਤੁਸੀਂ ਚੈੱਕ ਕਰ ਸਕਦੇ ਹੋ ਕਿ ਪਾਣੀ ਕਿੰਨੀ ਤੇਜ਼ੀ ਦੇ ਨਾਲ ਵੱਧ ਰਿਹਾ ਵਾ। ਸਾਡੇ ਨਾਲ ਇੱਥੋਂ ਦੇ ਆਲੀ ਦੇ ਇਹ ਕਿਸਾਨ ਨੇ ਔਰ ਆਲੀ ਪਿੰਡ ਤੋਂ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਆ ਔਰ ਜਾਣਕਾਰੀ ਲੈਂਦੇ ਆ ਕਿ ਬਾਬਾ ਜੀ, ਤੁਸੀਂ ਇਸ ਇੱਥੋਂ ਇੱਥੋਂ ਮੰਡ ਤੋਂ ਕਰਦੇ ਬਿਲੋਂਗ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਦਾਸ ਦਾ ਪਿੰਡ ਆਲੀ ਕਲਾਂ ਨਗਰ ਹੈ। ਸਭ ਤੋਂ ਪਹਿਲਾਂ ਤੇ ਅਸੀਂ ਇੱਥੇ ਜਿਹੜੀ ਆਪ ਜੀ ਦੀ ਟੀਮ PTC News ਵੱਲੋਂ ਪਹੁੰਚੀ ਆ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ, ਕਿਉਂਕਿ ਇਸ ਟਾਈਮ ਜਿਹੜੀ ਸਥਿਤੀ ਹੈ ਸ੍ਰੀ ਗੋਇੰਦਵਾਲ ਸਾਹਿਬ ਤੋਂ ਲੈ ਕੇ ਜਿੰਨਾ ਵੀ ਬਿਆਸ ਦਾ ਏਰੀਆ ਵਾ, ਬਹੁਤ ਹਾਲਾਤ ਜਿਹੜੇ ਇਸ ਟਾਈਮ ਤੁਸੀਂ ਦੇਖ ਹੀ ਰਹੇ ਹੋ ਤਸਵੀਰ ਰਾਹੀਂ ਬਹੁਤ ਮਾੜੇ ਆ। ਜਿੰਨੀ ਵੀ ਤਿੰਨ ਚਾਰ ਜਿਹੜੇ ਆਰਜੀ ਬੰਨ੍ਹ, ਜਿਸ ਤਰ੍ਹਾਂ ਬਾਊਪੁਰ ਤੋਂ ਚੱਕਪੱਤੀ, ਬੱਲੂ ਬਹਾਦਰ, ਪਿੰਡ ਆਲੀ ਕਲਾਂ, ਇਹ ਜਿੰਨੇ ਵੀ ਪਿੰਡ ਹੀ ਸਾਰੇ ਫਸਲਾਂ ਬਿਲਕੁਲ ਤੁਸੀਂ ਤਸਵੀਰਾਂ ਦੇ ਰਾਹੀਂ ਦੇਖ ਰਹੇ ਆ ਜਿਹੜੀਆਂ ਬਿਲਕੁਲ ਤਬਾਹ ਹੋ ਚੁੱਕੀਆਂ ਵਾ। ਛੇ ਸੱਤ ਫੁੱਟ ਪਾਣੀ ਜਿਹੜਾ ਇਸ ਟਾਈਮ ਵਹਿ ਰਿਹਾ। ਜਿਹੜੇ ਮੇਰੇ ਵੀਰ ਵਿੱਚ ਬੈਠੇ, ਇਹਨਾਂ ਨੂੰ ਬੇੜੀਆਂ ਦੇ ਰਾਹੀਂ ਜਿਹੜਾ ਉਹਨਾਂ ਨੂੰ ਵੱਡੀ ਸੁਰੱਖਿਅਤ ਥਾਵਾਂ ਤੇ, ਉੱਚੀਆਂ ਥਾਵਾਂ ਤੇ ਲੈ ਕੇ ਆਂਦਾ ਗਿਆ ਵਾ। ਇਸ ਟਾਈਮ ਜਿਹੜੇ ਇਹਨਾਂ ਦੀ ਹੈਲਪ ਵਾਸਤੇ ਦੂਰ ਦਰਾਡੇ ਤੋਂ ਜਿਹੜੀਆਂ ਸਿੱਖ ਸੰਗਤਾਂ ਜਿਹੜੀਆਂ ਵਾ, ਉਹ ਰਸਤ ਬਸਤ ਜਿਸ ਤਰ੍ਹਾਂ ਜਿੱਥੇ ਵੀ ਕਿਤੇ ਜੇ ਕੋਈ ਮਿੱਟੀ ਦੀ ਲੋੜ ਆ ਚਾਹੇ ਕਿਸ ਤਰ੍ਹਾਂ ਵੀ, ਅੱਜ ਸਾਡੇ ਕੋਲ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਰਦਾਰ ਰਜਿੰਦਰ ਸਿੰਘ ਜੀ ਧਾਮੀ, ਉਹ ਵੀ ਆਪਣੀ ਵਿਸ਼ੇਸ਼ ਟੀਮ ਨਾਲ ਔਰ ਜਿੰਨੀ ਵੀ ਸਮੱਗਰੀ ਹੋ ਸਕੇ ਆ, ਉਹ ਵੀ ਇਸ ਪਿੰਡ ਬਿਆਸ ਤੋਂ ਲੈ ਕੇ ਗੋਇੰਦਵਾਲ ਤੋਂ ਲੈ ਕੇ ਜਿੰਨੇ ਪਿੰਡ ਆ ਰਹੇ ਆ ਉਹਨਾਂ ਦੇ ਨਾਲ ਆਏ ਆ ਸਾਡੇ ਕੋਲ ਜੀ।
ਕਿੰਨੇ ਕਿੰਨਾ ਕੁ ਏਰੀਆ ਜਿਹੜਾ ਹੁਣ ਦੇਖੋ ਇਹ ਪ- ਪੰਜਵੀਂ ਜਾਂ ਛੇਵੀਂ ਜਗ੍ਹਾ ਤੋਂ ਬੰਨ ਆਰਜੀ ਟੁੱਟ ਗਿਆ, ਇਸ ਦੇ ਨਾਲ ਕਿੰਨੀ ਕੁ ਫਸਲ ਜਿਹੜੀ ਆ ਪ੍ਰਭਾਵ ਹੋ ਗਈ, ਟੋਟਲ ਮੰਡ ਦੇ ਵਿੱਚ ਕਿੰਨੀ ਕੁ ਹੋ ਗਈ?
ਇਹ ਟੋਟਲ ਤੀਹ ਪੈਂਤੀ ਚਾਲੀ ਪਿੰਡਾਂ ਦੀ ਜਿਹੜੀ ਪੈਲੀ ਆ ਨਾ, ਇਹ ਪਿੰਡ ਕੁਝ ਅੰਦਰਵਾਰ ਆ, ਪਰ ਪੈਲੀ ਜਿਹੜੀ ਉਹ ਸਾਰੀ ਇਹਨਾਂ ਦੀ ਤੀਹ ਪੈਂਤੀ ਹਜ਼ਾਰ ਏਕੜ ਜਿਹੜਾ ਉਹ ਰਕਬਾ ਸਰੂਵਾਲ, ਸੇਖ ਮੰਗਾ, ਪਰੋਣਾ, ਜਾਣੀ ਕਿ ਪਿੰਡ ਗਿਣਨ ਲੱਗੀਏ ਤੇ ਗਿਣਤੀ ਬਹੁਤ ਭਾਰੀ ਆ। ਕੁਝ ਪਿੰਡ ਮਾਝੇ ਦੇ ਵੀ ਆ, ਜਿਸ ਤਰ੍ਹਾਂ ਧੁੰਨ ਢਾਏ, ਕਰਮੂ ਵਾਲਾ, ਜੌਲ, ਧੁੰਨ ਪਿੰਡ, ਹਰੀਕਿਆਂ ਤੱਕ।
ਉਹਨਾਂ ਦੀ ਜ਼ਮੀਨ ਇੱਧਰ ਪੈਂਦੀ ਹੈ।
ਹਾਂਜੀ, ਉਹਨਾਂ ਦੀ ਵੀ ਜ਼ਮੀਨ ਜਿਹੜੀ ਉਹ ਇਸ ਬਿਆਸ ਦੇ ਕਿਨਾਰੇ ਤੇ ਹੈ। ਯਾਨੀ ਕਿ ਬਹੁਤ ਜ਼ਿਆਦਾ ਵੱਡਾ ਨੁਕਸਾਨ ਹੈ, ਜਿੱਥੇ ਸਰਕਾਰਾਂ ਦੀ ਜ਼ਿੰਮੇਵਾਰੀ ਬਣਦੀ ਹੈ। ਅੱਜ ਕੋਈ ਪਹਿਲੀ ਵਾਰ ਹੜ੍ਹ ਨਹੀਂ ਆਏ, ਇਹ ਸਾਡੇ ਅ, ਮੇਰੀ ਉਮਰ ਘੱਟੋ ਘੱਟ ਪੰਜਾਹ ਸਾਲ ਆ, ਮੈਂ ਦੇਖਦਾ ਵਾਂ ਸਾਡੇ ਪਿਓ ਦਾਦੇ ਤੋਂ ਲੈ ਕੇ ਸ਼ੁਰੂ ਹੋਏ, ਪਰ ਕਿਸੇ ਵੀ ਸਰਕਾਰਾਂ ਨੇ ਅਜੇ ਤੱਕ ਆਪਣੀ ਕੋਈ ਜ਼ਿੰਮੇਵਾਰੀ ਨਹੀਂ ਸਮਝੀ। ਜੇ ਸਾਡੀਆਂ ਪੈਲੀਆਂ 'ਚ, ਜ਼ਮੀਨਾਂ 'ਚ ਕੋਈ ਰੇਤਾ ਵੀ ਪੈ ਜਾਂਦੀ ਆ, ਕੋਈ ਵੀ ਸਰਕਾਰ ਜਿਹੜੀ ਉਹ ਆਪਣਾ ਜ਼ਿਮੀਂਦਾਰ ਚੁੱਕ ਕੇ ਰੇਤਾ ਜਿਹੜੀ ਉਹ ਵੇਚ ਵੀ ਨਹੀਂ ਸਕਦਾ, ਉਹਨੂੰ ਆਪਣੀ ਪੈਲੀ ਨੂੰ ਬਣਾ ਵੀ ਨਹੀਂ ਸਕਦਾ। ਜੇ ਸਰਕਾਰਾਂ ਇੱਕ ਰੁਪਈਆ ਵੀ ਨਾ ਲਾਉਣ, ਸਾਨੂੰ ਹੀ ਕਹਿ ਦੇਣ ਵੀ ਭਾਈ ਆਪਣੀਆਂ ਰੇਤਾ ਚੁੱਕ ਕੇ, ਦਰਿਆ ਇਸ ਟਾਈਮ ਜਿਹੜਾ ਵਾ ਉਹ ਜ਼ਮੀਨਾਂ ਨਾਲੋਂ ਕਾਫੀ ਉੱਚਾ ਹੋ ਚੁੱਕਾ ਵਾ, ਜਿਹੜਾ ਭਰਿਆ ਪਿਆ ਵਾ, ਉਹਦੀ ਕੋਈ ਖਲਾਈ ਨਹੀਂ ਹੋਈ। ਹ- ਇਸੇ ਤਰ੍ਹਾਂ ਹਰੀਕੇ ਹੈਡਵਰਕ ਜਿੱਥੇ ਡੈ ਉੱਥੇ ਬਣੇ ਆ ਦਰ, ਉੱਥੇ ਵੀ ਜਿਹੜੀ ਕਾਫੀ ਰੇਤਾ ਭਰੀ ਹੋਈ ਆ। ਅਜੇ ਤੱਕ ਪੰਜਾਹ ਸਾਲ ਦੇ ਵਿੱਚ ਵਿੱਚ ਮੈਂ ਇੱਕ ਵਾਰ ਨਹੀਂ ਵੇਖਿਆ ਇਹਦੀ ਕਿਤੇ ਖਲਾਈ ਹੁੰਦੀ ਹੋਵੇ। ਸਰਕਾਰਾਂ ਬਿਲਕੁਲ ਧਿਆਨ ਨਹੀਂ ਦਿੰਦੀਆਂ, ਜਦੋਂ ਔਖੀ ਘੜੀ ਆਉਂਦੀ ਆ ਉਦੋਂ ਆਣ ਕੇ ਮੰਤਰੀ ਸ਼ੰਤਰੀ ਕਹਿੰਦੇ ਅਸੀਂ ਕਰਾਂਗੇ, ਪਰ ਕਰਦਾ ਕੋਈ ਨਹੀਂ ਜੀ।
ਨਹੀਂ, ਕਾਰਨ ਇਹੀ ਮੰਨਦੇ ਤੁਸੀਂ ਕਿ ਹਾਂ ਵੀ ਇਹ ਹੜ੍ਹ ਆਉਣ ਦਾ ਕਾਰਨ ਕੁਦਰਤ ਦੀ ਕਰੋਪੀ ਨੇ?
ਬਿਲਕੁਲ ਬਿਲਕੁਲ ਜੀ। ਜਿਹੜਾ ਅ, ਸਾਡੇ ਕੋਲੇ ਕਈ ਨਾ ਸੁਣਨ ਚ ਆਇਆ, ਲੋਕ ਕਹਿੰਦੇ ਜੀ ਦਰਿਆ ਦਾ ਰਕਬਾ ਜੀ ਉਹ ਇਸ ਤਰ੍ਹਾਂ ਜੀ ਦਰਿਆ ਕਿੱਧਰ ਜਾਣ। ਬਿਲਕੁਲ ਨਹੀਂ, ਰਿਕਾਰਡ ਚੈੱਕ ਕੀਤਾ ਜਾਵੇ। ਇਹ ਲੋਕਾਂ ਦੀਆਂ ਜੱਦੀ ਜੱਦੀ ਜ਼ਮੀਨਾਂ ਵਾ, ਵੱਡੇ ਵਡੇਰਿਆਂ ਤੋਂ ਲੈ ਕੇ ਇਹ ਜਿਹੜੀਆਂ ਜੱਦੀ ਜ਼ਮੀਨਾਂ। ਇਹ ਹੈ ਕਿ ਇਹਦੀ ਜਿਹੜੀ ਖਲਵਾਈ ਨਹੀਂ ਹੋਈ। ਹਰੀਕਿਆ ਤੋਂ ਗਾੜੀ ਦੋ ਨਹਿਰਾਂ ਜਾ ਰਹੀਆਂ ਜਿਹੜੀਆਂ ਕਾਫੀ ਪਾਣੀ ਉਹ ਜਾ ਰਿਹਾ। ਜੇ ਇਹ ਪਿੱਛੋਂ ਲੈ ਕੇ ਢਲਵਾਂ ਤੋਂ ਲੈ ਕੇ ਇਹਨੂੰ ਇੱਕ ਨਹਿਰ ਦਾ ਰੂਪ ਦਿੱਤਾ ਜਾਵੇ ਤਾਂ ਹਰ ਵਾਰ ਹੜ੍ਹ ਨਹੀਂ ਆ ਸਕਦੇ।